ਦੇਖ ਕੇ ਕਹਿੰਦੇ ਐ ਕਰੋ ਤੁਸੀਂ ਲੁਧਿਆਣੇ ਜਾਓ ਦੋ ਘੰਟਿਆਂ ਦੇ ਵਿੱਚ ਵਿੱਚ। ਪਹਿਲਾਂ ਦੋ ਹਸਪਤਾਲਾਂ ਤੋਂ ਬਾਅਦ ਸੋਲਾਂ ਕਿਲੋਮੀਟਰ ਅੱਗੇ ਆ ਲੁਧਿਆਣੇ ਤੋਂ, ਉੱਥੇ ਲੈ ਕੇ ਜਾ ਰਹੇ ਹਾਂ ਬੱਚੇ ਨੂੰ। ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਨਾਲੇ ਆ ਗੱਡੀ 'ਚ ਤੇ ਬਜ਼ੁਰਗ ਨੇ ਨਾਲ। ਆਹ ਬੱਚਾ ਜੀ, ਇਹਦੀਆਂ ਅੱਖਾਂ ਦੀਆਂ ਪੁਤਲੀਆਂ ਪੈਣੀਆਂ ਨੇ, ਅੱਖਾਂ ਦੀਆਂ ਪੁਤਲੀਆਂ ਪੈਣੀਆਂ ਨੇ ਬੱਚੇ ਦੀਆਂ। ਸਤਿ ਸ੍ਰੀ ਅਕਾਲ ਦੋਸਤੋ। ਬੱਚਾ ਦਸ ਬਾਰਾਂ ਸਾਲ ਦਾ, ਉਹਨੂੰ ਲੈ ਕੇ ਗਏ ਸੀ ਅਸੀਂ ਚੰਡੀਗੜ੍ਹ। ਆਹ ਬਜ਼ੁਰਗ ਨੇ ਮੌੜ ਮੌੜਾ ਪਿੰਡ ਤੋਂ, ਜ਼ਿਲ੍ਹਾ ਸੰਗਰੂਰ ਤੋਂ, ਤੇ ਆਹ ਬੱਚਾ ਪਿਆ ਜੀ। ਅੱਖਾਂ ਦੀਆਂ ਪੁਤਲੀਆਂ ਪੈਣੀਆਂ ਨੇ ਬੱਚੇ ਦੀਆਂ, ਲੈ ਕੇ ਜਾ ਰਹੇ ਹਾਂਗੇ। ਸਮਾਜ ਸੇਵੀ ਗੁਰਪ੍ਰੀਤ ਸਿੰਘ ਲਹਿਰਾ ਇਹ ਕਹਿੰਦਾ ਵੀ ਚੱਲਣਾ ਆਪਾਂ ਬੱਚੇ ਨੂੰ ਲੈ ਕੇ, ਮੈਂ ਕਿਹਾ ਵੀ ਬਾਗ ਚੱਲਦੇ ਆਂ। ਪਹਿਲਾਂ ਤਾਂ ਅੱਖਾਂ ਦਾ ਹਸਪਤਾਲ ਗਏ ਚੰਡੀਗੜ੍ਹ ਸੈਕਟਰ ਅਠਾਰਾਂ ਦੇ ਵਿੱਚ। ਉਹਨਾਂ ਨੇ ਸਾਨੂੰ ਪੰਜ ਮਿੰਟਾਂ ਦੇ ਵਿੱਚ ਹੀ ਕਹਿੰਦੇ ਵੀ ਊਂ ਤਾਂ ਉਹ ਕਹਿੰਦੇ ਗੱਲ ਸੁਣੋ ਵੀ ਜੈਪੁਰ ਹੋਊ ਇਹਦਾ ਇਲਾਜ, ਇੱਕ ਮਹੀਨਾ ਘੱਟੋ ਘੱਟ ਦਾਖਲ ਰੱਖਣਗੇ, ਪੂਰਾ ਟ੍ਰੀਟਮੈਂਟ ਹੈ ਜਿਹੜਾ ਬੱਚੇ ਦਾ ਜੈਪੁਰ ਤੋਂ ਹੋਊ ਕਹਿੰਦੇ। ਅਸੀਂ ਪੀਜੀਆਈ ਚੰਡੀਗੜ੍ਹ ਗਏ, ਕਹਿੰਦੇ ਵੀ ਦੇਖ ਕੇ ਕਹਿੰਦੇ ਐਂ ਕਰੋ ਤੁਸੀਂ ਲੁਧਿਆਣੇ ਜਾਓ। ਪਹਿਲਾਂ ਦੋ ਹਸਪਤਾਲਾਂ ਤੋਂ ਬਾਅਦ ਅੱਜ ਸਵੇਰੀ ਹੁਣ ਅਸੀਂ ਇੱਕ ਤੋਂ ਇੱਕ ਵੱਜ ਗਿਆ, ਲੁਧਿਆਣੇ ਜਾਂਦੇ ਹਾਂ। ਲੁਧਿਆਣੇ ਤੋਂ ਅੱਗੇ ਸਾਈਡ ਤੇ ਹੈ ਜਿਹੜੇ ਡਾਕਟਰ ਲਵੇ ਭੇਜਿਆ, ਉੱਥੇ ਲੈ ਕੇ ਜਾ ਰਹੇ ਹਾਂ ਬੱਚੇ ਨੂੰ।
ਜੀ ਜਦੋਂ ਆਪਾਂ ਉੱਥੇ ਜਿੱਥੇ ਹੱਥਾਂ ਵਾਲਾ ਹਸਪਤਾਲ ਚ ਲੈਂਦੇ ਦੀ, ਉਹ ਕਹਿੰਦੇ ਪੁਤਲੀਆਂ ਤਾਂ ਪੈ ਜਾਂਦੀਆਂ, ਪਰ ਥੋੜਾ ਜਿਹਾ ਸਾਨੂੰ ਡਰ ਆ ਵੀ ਦੌਰਾ ਪੈਂਦਾ ਬੱਚੇ ਨੂੰ, ਵੀ ਤੁਸੀਂ ਪੀਜੀਆਈ ਲੈ ਜਾਓ।
ਹਾਂ, ਠੀਕ ਹੈ,
ਵੀ ਉੱਥੇ ਜਦੋਂ ਆਪਾਂ ਪੀਜੀਆਈ ਦੇ ਉੱਥੇ ਜਦੋਂ ਪਤਾ ਚੱਲਿਆ ਵੀ
ਠੀਕ ਸਕਦੇ ਵੀ ਲੁਧਿਆਣੇ ਨੂੰ ਜਾ ਰਹੇ ਹਾਂਗੇ, ਕੀ ਕਹਿੰਦਾ ਬੱਚੇ ਦੀਆਂ ਪੁਤਲੀਆਂ ਪੈ ਜਾਣਗੀਆਂ, ਕਿਵੇਂ ਆ ਗੱਲਬਾਤ ਪੂਰੀ ਉਹ ਵੀ ਦੱਸਾਂਗੇ। ਇੱਥੇ ਲੈਂਜ ਵੀ ਪੈਂਦੇ ਨੇ, ਇੱਥੇ ਅੱਖਾਂ ਦਾ ਵੱਡਾ ਸਿਸਟਮ ਹੈ। ਇੱਕ ਬੱਚਾ ਮਦ ਬੁੱਧੀ ਵੀ ਹੈ ਤੇ ਅੱਖਾਂ ਜਮਾ ਅੰਦਰੋਂ ਹੀ ਨਹੀਂ ਦੀਂਦਾ। ਅੱਜ ਇੱਥੋਂ ਪਤਾ ਲੱਗ ਗਿਆ ਪਹਿਲੀ ਵਾਰੀ ਕਿ ਬੱਚੇ ਨੂੰ ਚਿੱਟਾ ਮੋਤੀ ਹੈ। ਕਹਿੰਦੇ ਅੱਖਾਂ ਬਿਲਕੁਲ ਦੇਖਣ ਵੀ ਲਾ ਦਾਂਗੇ। ਜਿਹੜੇ ਬੱਚੇ ਨੂੰ ਬਾਪੂ ਸਾਰਾ ਦਿਨ ਨਾਲ ਲਈ ਫਿਰੀ ਜਾਂਦਾ ਸੀ ਰੇਹੜੀ 'ਚ ਪਾ ਕੇ, ਸਪੈਸ਼ਲ ਰੇਹੜੀ ਦੇ ਵਿੱਚ ਨਾਲ ਰੱਖਦਾ ਸੀਗਾ, ਤਾਂ ਅੱਜ ਇੱਥੇ ਇੱਕ ਉਹ ਮਿਲ ਗਿਆ ਹੌਸਲਾ। ਗੱਲਬਾਤ ਕਰਦੇ ਹਾਂ ਗੁਰਪ੍ਰੀਤ ਸਿੰਘ ਲਹਿਰਾ ਸਮਾਜ ਸੇਵੀ ਨਾਲ ਵੀ ਕੀ ਕਿਹਾ ਡਾਕਟਰਾਂ ਨੇ। ਗੁਰਪ੍ਰੀਤ ਸਿੰਘ ਲਹਿਰਾ ਲੈ ਕੇ ਆਏ ਸੀ ਬੱਚੇ ਨੂੰ।
ਬਾਈ ਜੀ ਆਪਾਂ ਉਰੇ ਲੁਧਿਆਣੇ ਆਏ ਸੀ, ਤਾਂ ਉਹਨਾਂ ਡਾਕਟਰਾਂ ਨੇ ਦੱਸਿਆ ਵੀ ਇਹ ਕੱਲੇ ਹੱਥਾਂ ਦੀ ਸਮੱਸਿਆ ਨਹੀਂ ਹੈਗੀ ਇਹਦੀ, ਇਹ ਜਮਾਂਦਰੂ ਦਿਮਾਗੋਂ ਵੀ ਮੈਂਟਲ ਆ, ਵੀ ਜੇ ਅੱਜ ਹੱਥਾਂ ਨਾਲ ਸਿੱਧਾ ਆਪਰੇਸ਼ਨ ਕਰਦੇ ਆ ਹੈ ਵੀ ਬੱਚੇ ਨੇ ਨਹੀਂ ਤਰਾਉਣਾ।
ਠੀਕ ਹੈ,
ਪਹਿਲਾਂ ਤਾਂ ਨੇ ਦਿਮਾਗ ਦਾ ਡਾਕਟਰ, ਸੱਤ ਡਾਕਟਰ ਦੀ ਪੂਰੀ ਟੀਮ, ਚਾਰ ਪੰਜ ਡਾਕਟਰ ਸੱਦਣੇ ਪੈਂਦੇ।
ਠੀਕ ਹੈ,
ਉਹਨਾਂ ਨੇ ਇੰਨਾ ਹੌਸਲਾ ਦਿੱਤਾ ਤੈਨੇ ਜਿੱਥੇ ਸਾਡਾ ਖਰਚਾ ਵੱਧ ਬਣੂ ਅਸੀਂ ਘੱਟ ਲਵਾਂਗੇ, ਬੱਚੇ ਦੇ ਹਾਲਾਤ ਦੇਖਤੇ ਕਹਿੰਦੇ, ਪਰ ਬੱਚੇ ਦਾ ਅਸੀਂ ਦਿਮਾਗ ਦਾ ਵੀ ਹੱਲ ਕਰਾਂਗੇ ਤੇ ਹੱਥਾਂ ਦਾ ਹੱਲ ਵੀ ਕਰਾਂਗੇ।
ਠੀਕ ਹੈ, ਠੀਕ ਹੈ, ਵੀ ਬਿਲਕੁਲ ਠੀਕ ਕਰ ਦਾਂਗੇ,
ਹਾਂ, ਤੇ ਬਾਪੂ ਦੀ ਵੀ ਉਹਨਾਂ ਨੇ ਸਮਝਾਇਆ ਵੀ ਮਹੀਨਾ ਤੈਂ ਦੇਖਭਾਲ ਵੀ ਮਹੀਨਾ ਦੇਖਭਾਲ ਕਰਨੀ ਹੈ, ਬੱਚਾ ਉਂਗਲ ਨਾ ਮਾਰ ਲੇ, ਪਾਣੀ ਨਾ ਚ ਹੱਥ 'ਚ ਪਾ ਲੇ, ਸਾਰਾ ਕੁਝ ਉਹ ਕਰ ਲੇ।
ਵੀ ਨਿਗਾਹ ਆਜੂ।
ਹਾਂ ਨਾ ਨਾ।
ਪਹਿਲਾਂ ਜਮਾਂਦਰੂ ਦੇਖਿਆ ਨਹੀਂ ਜਾਂਦਾ। ਦੇਖ ਸਕਦੇ ਹੋ ਵੀ ਗੁਰਪ੍ਰੀਤ ਸਿੰਘ ਲਹਿਰਾ ਤੁਹਾਨੂੰ ਦੱਸਿਆ ਵੀ ਪੂਰਾ ਜਿਹੜਾ ਹੈਗਾ ਇਸ ਬੱਚੇ ਦਾ। ਅੱਜ ਅਸੀਂ ਦੇਖੋ ਪਹਿਲਾਂ ਚੰਡੀਗੜ੍ਹ ਗਏ, ਫਿਰ ਦੋ ਹਸਪਤਾਲਾਂ 'ਚ ਚੰਡੀਗੜ੍ਹ ਗਏ, ਉਹਨਾਂ ਨੇ ਲੁਧਿਆਣੇ ਭੇਜਤਾ, ਫਿਰ ਲੁਧਿਆਣੇ ਅਸੀਂ ਰੋਡ ਵੀ ਗਲਤ ਪੈ ਗਏ, ਟੁੱਟੇ ਹੋਏ ਰੋਡ, ਬਹੁਤ ਤੰਗ ਹੋਏ। ਫਿਰ ਅਸੀਂ ਸਫ਼ਰ ਕਰਕੇ ਫਿਰ ਡੇਢ ਸੌ ਸਵਾ ਸੌ ਕਿਲੋਮੀਟਰ ਦਾ ਇੱਥੇ ਆਇਆ ਹਸਪਤਾਲ ਹੈ ਪਿੱਛੇ, ਬਹੁਤ ਵੱਡਾ ਅੱਖਾਂ ਦਾ ਹਸਪਤਾਲ ਹੈ ਇਹ। ਹਾਂ, ਆਉਣ ਜਾਣਾ ਜਿਹੜਾ ਛੇ ਸੌ ਕਿਲੋਮੀਟਰ ਹੋ ਗਿਆ ਚੰਡੀਗੜ੍ਹ ਤੋਂ ਲੁਧਿਆਣੇ ਗੇੜਾ ਦੇ ਕੇ, ਲੁਧਿਆਣੇ ਤੋਂ ਉੱਪਰ ਰਸਤਾ ਥੋੜ੍ਹਾ ਜਿਹਾ ਭੁੱਲ ਗਏ, ਪਿੰਡਾਂ ਵਿੱਚ ਦੀ ਜਾ ਕੇ ਜਿਵੇਂ ਸੁੰਨ ਸੈਂਚ ਜਿੱਥੇ ਗਏ ਹਸਪਤਾਲ, ਤੁਸੀਂ ਕਮਾਲ ਮੰਨ ਜਾਓਗੇ ਵੀ। ਪਰ ਉਹਨਾਂ ਨੇ ਐਡਾ ਹੌਸਲਾ ਦਿੱਤਾ ਕਿ ਬੱਚਾ ਬਿਲਕੁਲ ਠੀਕ ਕਰ ਦਾਂਗੇ, ਆਪਦੇ ਪੈਰਾਂ ਤੇ ਖੜਾ ਕਰ ਦਾਂਗੇ, ਇਹਨੂੰ ਤੁਰਨ ਜੋਗਾ ਦਿਖੂਗਾ ਵੀ, ਤੰਦਰੁਸਤ ਵੀ ਹੋਊਗਾ। ਕਿਉਂ ਬਾਪੂ ਜੀ, ਕਿੰਨੇ ਕੁ ਤੰਗ ਹੁੰਦੇ ਸੀ?
ਬਹੁਤ ਤੰਗ ਤੇ ਬਈ, ਹਾਂ, ਰੋਟੀ ਤੋਂ ਵੀ ਔਖੇ ਤੇ ਜੀ।
ਅੱਛਾ, ਇਹਨੂੰ ਸਾਰਾ ਦਿਨ ਨਾਲ ਲਈ ਫਿਰੀ ਜਾਂਦੇ ਤੇ?
ਹਾਂ ਜੀ, ਰੇਹੜੀ ਤੇ ਨਾਲ ਲੈ ਕੇ ਜਾਂਦਾ।
ਪਹਿਲਾਂ ਤਾਂ ਮਕਾਨ ਦੇਖ ਕੇ ਤੁਹਾਨੂੰ ਪਤਾ ਲੱਗ ਜੂ। ਇਹ ਦੋ ਬੱਚੇ ਨੇ ਜਿਨ੍ਹਾਂ ਦੇ? ਦੋ ਨੇ, ਅੱਛਾ ਠੀਕ ਹੈ ਜੀ। ਤੇ ਆ ਬਜ਼ੁਰਗ ਖੜੇ ਨੇ, ਉਮਰ ਹੈ ਜਿਨ੍ਹਾਂ ਦੀ?
ਇਹਦਾ ਦਸਵੇਂ ਸਾਲ ਚ ਜੀ ਹੁਣ।
ਦਸ ਸਾਲ ਦਾ ਹੈ। ਅੱਖਾਂ ਤੋਂ ਕਿੰਨੀ ਕਿੰਨੇ ਕਾ ਡਾਊਨ ਹੈ?
ਹਾਂ ਜੀ, ਡਾਊਨ ਹੈ।
ਵੀ ਕਹਿੰਦੇ ਨੇ ਕਿਸੇ ਨੂੰ ਮੌਤ ਦੇ ਦੇ, ਗਰੀਬੀ ਨਾ ਦੇਵੇ, ਪਰ ਉਹਨੂੰ ਬਹੁਤ ਘੱਟ ਦੀਂਦਾ ਹੈ। ਤੇ ਅੱਜ ਚੰਡੀਗੜ੍ਹ ਲੈ ਕੇ ਜਾ ਰਹੇ ਹਾਂ। ਸਾਡੇ ਲਵੇ ਸਮਾਜ ਸੇਵੀ ਗੁਰਪ੍ਰੀਤ ਸਿੰਘ ਲਹਿਰਾ, ਇਹਨਾਂ ਦੇ ਬਾਰੇ ਵੀ ਗੱਲਬਾਤ ਕਰਾਂਗੇ ਤੁਹਾਨੂੰ ਪੂਰੀ। ਮੋੜਾਂ ਜਿਉਣੇ ਮੋੜ ਵਾਲੀਆਂ ਮੋੜਾਂ।
ਜਿਉਣੇ ਮੋੜ ਵਾਲੀਆਂ ਮੋੜਾਂ।
ਠੀਕ ਹੈ ਜੀ। ਤੇ ਕਿਵੇਂ ਦੇਖਦੇ ਹੋ ਜੀ, ਇੱਕ ਪਰਿਵਾਰ ਦੇਖ ਸਕਦੇ ਹੋ ਵੀ ਅੱਜ ਚੰਡੀਗੜ੍ਹ ਲੈ ਕੇ ਜਾ ਰਹੇ ਹਾਂਗੇ?
ਹੂੰ। ਇਹਨੂੰ ਨਾ ਤਾਂ ਅੱਖਾਂ ਤੋਂ ਦੀਂਦਾ, ਪੰਜ ਸੱਤ ਪਰਸੈਂਟ ਦੀਂਦਾ, ਨਾ ਇਹ ਬੋਲਦਾ, ਨਾ ਇਹ ਤੁਰ ਸਕਦਾ।
ਠੀਕ ਹੈ, ਠੀਕ ਹੈ,
ਆਰਥਿਕ ਪੱਖ ਆ ਜਿਹੜਾ ਇਹਦਾ ਵੀਰਾ ਸਿੰਘ ਦਾ ਜ਼ਿਆਦਾ ਕਮਜ਼ੋਰ ਆ।
ਠੀਕ ਹੈ।
ਨਰੇਗਾ 'ਚ ਕਿਤੇ ਕਿਤੇ ਕੰਮ ਮਿਲਦਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ
ਹੂੰ, ਟੁੱਡਿਆਂ 'ਚ ਰਹਿਣ ਲਈ ਮਜਬੂਰ ਹੈ ਪਰਿਵਾਰ।
ਆਹ ਰੇਹੜੀ 'ਚ ਪਾਤੇ ਨਾਲ ਹੀ ਜਾਂਦਾ।
ਨਰੇਗਾ 'ਚ।
ਨਰੇਗਾ 'ਚ ਜਵਾਕ ਨੂੰ ਨਾਲੇ ਰੱਖਦਾ ਜੀ। ਹੈਂ ਜੀ, ਦੇਖ ਸਕਦੇ ਹੋ ਯਾਰ ਰੇਹੜੀ ਜਿਹੜੀ ਖੜੀ ਹੈ, ਕਹਿੰਦੀ ਸਿਰ ਤਾਂ ਸਿੱਧਾ ਤਾਂ ਹੋ ਕੇ ਵੜੀ ਨਹੀਂ ਜਾਂਦਾ, ਹੁਣ ਇਹਦੇ ਵਿੱਚ ਕਿਵੇਂ ਵੜਾਂਗੇ, ਕਿਵੇਂ ਰਹਾਂਗੇ?
ਹੂੰ।
ਤੁਸੀਂ ਐਂ ਲਾ ਲਓ ਵੀ ਆਹ ਪਿਆ ਅੰਦਰ ਮੰਜਾ ਹੈ। ਪੰਜਾਬੀਓ, ਅਸੀਂ ਬਥੇਰੇ ਅਰਬਾਂ ਰੁਪਈਆਂ ਦੇ ਲੰਗਰ ਲਾ ਦਿੰਦੇ ਹਾਂ, ਹੈ ਅਸੀਂ ਵੱਡੇ ਵੱਡੇ ਆਲੀਸ਼ਾਨ ਬਹੁਤ ਕਰੋੜਾਂ ਰੁਪਈਆ ਅਸੀਂ ਧਰਮ ਸਥਾਨਾਂ ਤੇ ਲਾ ਰਹੇ ਹਾਂਗੇ। ਕੋਈ ਸਿਉਣਾ ਹੀ ਧਿਆਨ ਕਰ ਰਿਹਾ ਹੈ, ਜਨ ਜਾਨੀ ਕਿ ਕਹਿ ਦੋ ਵੀ ਦਿਮਾਗ ਤੋਂ ਅੰਨਾ ਹੀ ਕਹਾਂਗੇ ਉਹਨੂੰ ਜਿਹੜਾ ਸਿਉਣਾ।
ਉਹ ਟਰਾਲੀਆਂ ਭਰ ਭਰ। ਇਨਸਾਨੀਅਤ ਦਾ ਫਰਜ਼ ਚਾਹੇ ਪਿੰਡ ਨਿਭਾਵੇ, ਚਾਹੇ ਇਲਾਕਾ ਨਿਭਾਵੇ, ਚਾਹੇ ਐਨ I R ਵੀਰ ਨਿਭਾਉਣ, ਇਹ ਨਿਭਾਉਣਾ ਚਾਹੀਦਾ ਅਖਲਾਕੀ ਤੌਰ ਤੇ।
ਠੀਕ ਹੈ, ਬਿਲਕੁਲ। ਅਸਲ 'ਚ ਸਿੱਖ ਹੈ ਜਿਹੜਾ, ਸਿੱਖ ਧਰਮ, ਸਿੱਖ ਇਨਸਾਨੀਅਤ ਧਰਮ ਹੈ ਅਸਲ 'ਚ। ਬਾਬੇ ਨਾਨਕ ਨੇ ਇਨਸਾਨੀਅਤ ਦੀ ਇਹ ਗੱਲ ਕਰੀ ਸੀ, ਅਸੀਂ ਪਰ ਇਨਸਾਨੀਅਤ ਤੋਂ ਦੂਰ ਹੋ ਗਏ। ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦੇ, ਜਿਹੜੇ ਪੰਜਾਬ ਦੇ ਜੇ ਕਹਿ ਦਈਏ, ਅਸੀਂ ਬਿਲਕੁਲ ਨਹੀਂ ਦੇਖ ਰਹੇ ਆਲੇ।
ਵੀ ਪੱਥਰਾਂ ਪੱਥਰਾਂ ਚੋਂ ਨਹੀਂ ਮਿਲਦਾ ਰੱਬ, ਇਹ ਪੱਥਰ ਜੇ ਚਮਕੀਲੇ ਪੱਥਰ ਲਾ ਦਾਂਗੇ ਉੱਥੋਂ ਨਹੀਂ ਮਿਲਦਾ ਰੱਬ।
ਹੂੰ ਕਿੰਨੇ ਮਰਜ਼ੀ ਸੰਖ ਮਲਾ ਪੱਥਰ ਚਾੜੀ ਜਾਓ, ਕੁਛ ਨਹੀਂ ਮਿਲਦਾ ਲੋਕੋ। ਸਾਡੇ ਵਿਚਕਾਰ ਸਮਾਜ ਸੇਵੀ ਗੁਰਪ੍ਰੀਤ ਸਿੰਘ ਲਹਿਰਾ, ਤੁਸੀਂ ਲੈ ਕੇ ਜਾ ਰਹੇ ਹੋ ਜੀ ਫਿਰ?
ਹਾਂਜੀ ਹਾਂ।
ਤੇ ਕਿਵੇਂ ਫਿਰ ਅੱਜ ਤੋਂ ਪਹਿਲਾਂ ਕਿੰਨਾ ਕੁ ਉਹ ਬਣਾ ਚੁੱਕੇ ਹੋ ਤੁਸੀਂ, ਕਿੰਨੇ ਕੁ ਲੋਕਾਂ ਦੀ ਸੇਵਾ ਕਰ ਚੁੱਕੇ ਹੋ?
ਬਾਈ ਇਹ ਤਾਂ ਪ- ਆਪਣਾ ਇੱਕ ਬਣਾਈ ਜਾਂਦੇ ਆ ਪੰਜਾਹ ਸੱਠ, ਇੱਕ ਸੌ ਪੰਜਾਹ ਸੱਠ ਦੇ ਲਵੇ ਧਾਰ ਪੈ ਦੇ, ਬਾਕੀ ਰਾਸ਼ਨ ਦਿੰਦੇ ਆ। ਬਾਕੀ ਇਹੋ ਜਿਹੇ ਬੱਚਿਆਂ ਨੂੰ ਦੇਖ ਕੇ ਤਾਂ ਰੋਣ ਨਿਕਲਦਾ ਯਾਰ। ਵੀ ਇਹ ਬੱਚੇ ਦੇ ਜਿੱਦਣ ਮੈਂ ਰੇੜੀ ਪੈਂਦੇ ਰੇੜੀ 'ਚ ਹਾਲ ਦਿੱਤੇ ਦੀ, ਬਾਪੂ ਜੀ ਉਰੇ ਸਟੇਡੀਅਮ ਆ ਪਰਲੇ ਪਾਸੇ, ਸਟੇਡੀਅਮ 'ਚ ਆਪਾਂ ਹਰਾ ਵੱਢਣ ਲੱਗ ਧਾਹ ਪੱਟਣ ਲੱਗ ਰਹੇ ਦੀ, ਬੱਚਾ ਰੇੜੀ 'ਚ ਪਿਆ ਸੀ।
ਠੀਕ ਹੈ। ਹਾਂ, ਠੀਕ ਹੈ।
ਮੈंने ਉਧਰ ਹੀ ਦੱਸਤਾ ਸੀ, ਬਾਪੂ ਜੀ ਇਹਦਾ ਹੌਲੀ ਹੌਲੀ ਆਪਾਂ ਸਾਰਾ ਇਲਾਜ ਕਰਾਵਾਂਗੇ। ਜਿਉਂ ਜਿਉਂ ਆਪਣੇ ਲਈ ਪੈਸੇ ਇਕੱਠੇ ਹੋਏ ਹੋਈ ਜਾਂਦੇ ਨੇ ਤੇ ਹੌਲੀ ਹੌਲੀ ਆਪਾਂ ਬੱਚੇ ਦਾ ਪੁਤਲੀ ਅੱਖਾਂ ਦੀਆਂ ਪੁਤਲੀਆਂ ਪੈਣੀਆਂ ਨੇ, ਪੁਤਲੀਆਂ ਪਵਾ ਦਾਂਗੇ।
ਦੇਖ ਸਕਦੇ ਹੋ ਜੀ, ਇਹ ਬਾਈ ਜੀ ਲਗਭਗ ਇੱਕ ਸੌ ਸੱਠ ਇਕਾਹਠ ਤਾਂ ਘਰ ਪਵਾ ਚੁੱਕੇ ਨੇ। ਬਾਕੀ ਹੋਰ ਬਹੁਤ ਕੁਝ ਤੁਸੀਂ ਦੇਖਿਆ ਹੋਊ, ਇੱਕ ਦੋ ਲੜਕੀਆਂ ਭੁੰਜੇ ਪੈਂਦੀਆਂ ਸੀ, ਕਿਹੜਾ ਪਿੰਡ ਸੀ ਉਹ?
ਨਰਿੰਦਰਪੁਰਾ ਜੀ।
ਨਰਿੰਦਰਪੁਰਾ ਬਲਾਡੇ ਲਵੇ, ਉਹਨਾਂ ਦਾ ਪਵਾ ਕੇ ਆਏ ਲਗਭਗ ਲੱਖ ਰੁਪਈਆ ਲਾ ਕੇ ਉਹਨਾਂ ਨੂੰ ਸਾਰਾ ਕੁਝ, ਭਾਂਡਾ ਠੋਕਰ, ਉਹਨਾਂ ਨੂੰ ਕੱਪੜੇ ਸਾਰਾ, ਜਿੰਨੀ ਕੋਈ ਪਲਾਸਟਰ ਕਰਾ ਕੇ, ਫਰਸ਼ ਲਵਾ ਕੇ, ਬਾਥਰੂਮ ਬਣਾ ਕੇ ਦੇ ਕੇ ਆਇਆ। ਦੇਣਾ ਇਹਨਾਂ ਨੇ ਤਾਂ ਕੀ, ਇਹਨਾਂ ਨੂੰ ਵੀ ਉੱਪਰੋਂ ਸੇਵਾ ਜਿੰਨੀ ਕੁ ਕਹਿੰਦੇ ਨੇ ਉਹ ਕਰੀ ਜਾਂਦਾ ਇਹ। ਪਰ ਆਪ ਲਹਿਰੇ ਗਾਗੇ 'ਚ ਪਤਾ ਕਰ ਲਿਓ, ਆਪ ਕਿਰਾਏ ਦੇ ਮਕਾਨ 'ਚ ਬੈਠਾ ਹੈ। ਨਹੀਂ ਬੜੇ ਬੜੇ ਸਮਾਜ ਸੇਵੀ ਦੇਖੇ ਨੇ ਤੁਸੀਂ, ਆਪਦੀਆਂ ਮਸ਼ਹੂਰੀਆਂ ਕਰਕੇ, ਹੋਰ ਵੀਡੀਓ ਪਾ ਪਾ ਕੇ, ਆਪਦੀਆਂ ਮਸ਼ਹੂਰੀਆਂ ਕਰ ਕਰਕੇ ਯਾਨੀ ਕਿ ਅਰਬਾਂ ਪਤੀਆਂ ਦਾ ਜਿਹੜਾ ਕੰਮ ਹੈ ਵੱਡਾ ਕਰ ਚੁੱਕੇ ਨੇ। ਪਰ ਇਹ ਆਪ ਕਿਰਾਏ ਤੇ ਬੈਠਾ, ਇੱਕ ਸੌ ਇਕਾਹਠ ਘਰ ਮਕਾਨ ਬਣਾ ਕੇ ਦੇਣ ਵਾਲਾ। ਚੈੱਕ ਕਰ ਸਕਦੇ ਹੋ, ਪਤਾ ਕਰ ਸਕਦੇ ਹੋ। ਅੱਜ ਤੱਕ ਇਹਨੇ ਕਦੇ ਆਪਦਾ ਗੂਗਲ ਪੇ ਜਾਂ ਫੋਨ ਨੰਬਰ ਨਹੀਂ ਪਾਇਆ।